ਆਪਣਾ ਨਾਮ ਤੇ ਅੱਜ ਜਿਹੜੀ ਮੀਟਿੰਗ ਹੋਈ ਹੈ, ਕਿੰਨੇ ਜਥੇਬੰਦੀਆਂ ਸ਼ਾਮਲ ਹੋਈਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਬੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਔਰ ਜੋ ਕਿ ਆਪਾਂ ਦੇਖਦੇ ਆਏ ਹਾਂ, ਸੋਲਾਂ ਜੂਨ ਤੋਂ ਨਿਰੰਤਰ ਸਾਡੇ ਦੋ ਜਥੇਬੰਦੀਆਂ ਵੱਲੋਂ ਇਹ ਧਰਨਾ ਲਾਇਆ ਗਿਆ, ਜਿਹਦੇ ਵਿੱਚ ਸਾਡੀ ਸਹਿਯੋਗੀ ਜਥੇਬੰਦੀਆਂ ਸਾਡੇ ਨਾਲ K M M, S K M, ਗੈਰ ਰਾਜਨੀਤਿਕ ਔਰ truck union, tempo union, taxi union ਆ। ਔਰ ਬਾਕੀ ਮੇਨ ਗੱਲ ਆ, ਜਿਹੜੇ ਆਮ ਆਵਾਮ ਆ, ਲੋਕ ਨੇ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਔਰ ਖਾਸ ਕਰ ਮੀਡੀਆ, ਤੁਹਾਡਾ ਵੀ ਬਹੁਤ ਧੰਨਵਾਦੀ ਆ ਵੀ ਤੁਸੀਂ ਵੀ ਸਾਥ ਦਿੰਦੇ ਆ ਰਹੇ ਹੋ। ਔਰ ਜੋ ਰਿਟ ਅਸੀਂ ਪਾਈ ਸੀਗੀ ਹਾਈ ਕੋਰਟ ਦੇ ਵਿੱਚ, ਪਰਸੋਂ ਨੂੰ ਸੁਣਵਾਈ ਹੋਈ ਆ। ਜਿਹੜੀ ਪੰਜਾਬ ਸਰਕਾਰ ਆ, ਉਹਨੇ ਪੱਖ ਰੱਖਿਆ ਵਾ ਔਰ ਹਾਈ ਕੋਰਟ ਨੇ ਇਹ ਗੱਲ ਕਹੀ ਆ ਵੀ ਜੇ ਤੁਸੀਂ ਕਿਸਾਨ ਸੁਣਵਾਈ ਕਰਨਾ ਚਾਹੁੰਦੇ ਆ ਤਾਂ ਉਹ ਇਸ ਰਿਟ ਦੇ ਆਧਾਰ ਤੇ ਨਹੀਂ, ਤੁਸੀਂ ਅਲੱਗ ਤੋਂ ਆਪਣੀ ਰਿਟ ਦਾਇਰ ਕਰੋ। ਸੋ ਸਾਨੂੰ ਪਰਮਿਸ਼ਨ ਦਿੱਤੀ ਆ, ਅਸੀਂ ਆਪਣੀ ਅਲੱਗ ਤੋਂ ਹੁਣ ਰਿਟ ਦਾਇਰ ਕਰਾਂਗੇ ਵੀ ਸਾਡਾ ਵੀ ਪੱਖ ਸੁਣਿਆ ਜਾਵੇ, ਵੀ ਜੋ ਇਹਦੀਆਂ ਕਮੀਆਂ ਪੇਸ਼ੀਆਂ ਨੇ ਔਰ ਜੋ ਰਿਐਲਿਟੀ ਆ ਉਹ ਅਸੀਂ ਦਿਖਾਈਏ ਕੋਰਟ ਨੂੰ ਵੀ ਵੀ ਇਹ ਰਿਐਲਿਟੀ ਆ। ਸੋ ਅਸੀਂ ਇਹ ਵੀ ਬੇਨਤੀ ਕਰਦੇ ਆ, ਲੋਕਾਂ ਨੂੰ ਬੜੀ ਆਸ ਹੁੰਦੀ ਆ, ਜਦੋਂ ਕਿਸੇ ਨਾਲ ਕੋਈ ਧੱਕਾ ਹੁੰਦਾ, ਉਹ ਅਗਲਾ ਕਹਿੰਦਾ ਵੀ ਅਸੀਂ ਜਿਹੜਾ ਕੋਰਟ ਆ, ਅਸੀਂ ਕੋਰਟ 'ਚ ਦੇਖਾਂਗੇ। ਸੋ ਕੋਰਟ ਇੱਕ ਜਦੋਂ ਆਪਾਂ ਦੇਖਦੇ ਆ ਵੀ ਸਾਰਿਆਂ ਨੂੰ ਆਸ ਹੁੰਦੀ ਹੈ ਵੀ ਉੱਥੋਂ ਆਪਾਂ ਨੂੰ ਇਨਸਾਫ ਮਿਲੂਗਾ, ਸਾਨੂੰ ਵੀ ਆਸ ਆ, ਪਰ ਜੇ ਇਹ ਕੋਰਟ ਕਾਰਪੋਰੇਟ ਘਰਾਣਿਆਂ ਦੀ ਮੰਨਦੀ ਆ, ਜੇ ਇਹ ਸਾਰੀਆਂ ਗੱਲਾਂ ਦੇਖਦੇ ਹੋਏ ਵੀ ਇਹਨੂੰ ਅਣਦੇਖਾ ਕਰਦੀ ਆ, ਫਿਰ ਲੋਕ ਕੀ ਕਰਨਗੇ? ਲੋਕ ਰੋਡ ਸੜਕਾਂ ਤੇ ਅਸੀਂ ਬੈਠਾਂਗੇ, ਬੈਠਣ ਨੂੰ ਮਜਬੂਰ ਕਰ ਰਹੇ ਆ, ਤਾਂ ਅਸੀਂ ਇੱਥੇ ਬੈਠ ਕੇ ਇੱਥੇ ਲੰਬੇ ਸਮੇਂ ਤੱਕ ਧਰਨਾ ਦੇਵਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਜਿਵੇਂ ਜਿਵੇਂ ਕਿ ਅੱਜ ਕੋਰਟ ਨੇ ਕੱਲ੍ਹ ਫੈਸਲਾ ਕੀਤਾ ਕਿ ਇੱਕ ਮਹੀਨੇ ਦਾ ਸਮਾਂ ਲਿਆ ਪੰਜਾਬ ਸਰਕਾਰ ਨੇ ਟੋਲ ਖੋਲ੍ਹਣ ਦਾ, ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਹੁਣ ਜਿਹੜਾ ਤੁਹਾਡਾ ਸੰਘਰਸ਼ ਆ ਹੋਰ ਵੱਡਾ ਖਿੱਚੇਗਾ?
ਬਿਲਕੁਲ ਜੀ, ਅਸੀਂ ਤਾਂ ਅੱਜ ਮੀਟਿੰਗ ਕਰ ਰਹੇ ਹਾਂ। ਜਿਵੇਂ ਸਾਡੀ ਮੀਟਿੰਗ 'ਚ ਸਾਡੀ ਦੋ ਜਥੇਬੰਦੀਆਂ ਵੱਲੋਂ ਫੈਸਲਾ ਹੋਏਗਾ, ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਹਨੀ, ਉਹਨਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਜਿਵੇਂ ਫੈਸਲਾ ਲਵਾਂਗੇ, ਜੇ ਸਾਨੂੰ ਲੰਬੇ ਸਮੇਂ ਤੱਕ ਇੱਥੇ ਬਹਿਣਾ ਪਿਆ, ਧਰਨਾ ਲਾਉਣਾ ਪਿਆ, ਫਿਰ ਅਸੀਂ ਇੱਥੇ ਲਾਵਾਂਗੇ, ਪਰ ਜਦ ਤੱਕ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਇਹ ਟੋਲ ਨਹੀਂ ਚੱਲਣ ਦੇਵਾਂਗੇ। ਧੰਨਵਾਦ ਜੀ।
Subscribe to One India channel and never miss an update.